ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕਿਸਾਨਾਂ ਦੇ ਵਾਸਤੇ ਫਲਦਾਰ ਬੂਟੇ ਲਾਉਣ ਦੇ ਲਈ ਛੇ ਸੌ ਪੱਚੀ ਵਰਗ ਮੀਟਰ ਵਾਲੇ ਫਰੂਟ ਮਾਡਲ ਤੋਂ ਆਪਾਂ ਘਰ ਦੇ ਲਈ ਸਾਰਾ ਸਾਲ ਫਰੂਟ ਕਿਵੇਂ ਖਾ ਸਕਦੇ ਹਾਂ। ਆਪਾਂ ਨੂੰ ਬਾਜ਼ਾਰ ਦੇ ਵਿੱਚ ਕੋਈ ਵੀ ਫਰੂਟ ਖਰੀਦਣ ਦੀ ਲੋੜ ਨਹੀਂ ਪੈਂਦੀ। ਇਸ ਮਾਡਲ ਦੇ ਵਿੱਚ ਬਾਈ ਤਰ੍ਹਾਂ ਦੇ ਫਰੂਟ ਆਪਾਂ ਲਾ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਸਵਾ ਕਨਾਲ ਥਾਂ ਦੀ ਲੋੜ ਪੈਂਦੀ ਹੈ। ਫਰੂਟ ਵਾਲੇ ਬੂਟੇ ਲਾਉਣ ਤੋਂ ਪਹਿਲਾਂ ਉਸ ਖੇਤ ਦੀ ਮਿੱਟੀ ਅਤੇ ਪਾਣੀ ਜ਼ਰੂਰ ਟੈਸਟ ਕਰਾ ਲਿਆ ਜਾਵੇ। ਇਹਨਾਂ ਬੂਟਿਆਂ ਨੇ ਬਹੁਤ ਲੰਮਾ ਸਮਾਂ ਚੱਲਣਾ ਹੁੰਦਾ ਹੈ। ਫਰੂਟ ਮਾਡਲ ਦੇ ਵਿੱਚ ਕਿਹੜੇ ਮਹੀਨੇ ਆਪਾਂ ਕਿਹੜਾ ਫਲ ਲੈ ਸਕਦੇ ਹਾਂ? ਜਨਵਰੀ ਮਹੀਨੇ ਦੇ ਵਿੱਚ ਕਿੰਨੂ, ਅਮਰੂਦ ਤੇ ਆਮਲਾ। ਫਰਵਰੀ ਮਹੀਨੇ ਦੇ ਵਿੱਚ ਡਬਲਯੂ ਮਰਕਟ ਅਤੇ ਕਿੰਨੂ ਦਾ ਫਰੂਟ ਮਿਲਦਾ ਹੈ। ਜੇਕਰ ਮਾਰਚ ਦੀ ਗੱਲ ਕਰੀਏ, ਬੇਰ, ਬਨਾਨਾ ਦਾ ਫਲ ਖਾ ਸਕਦੇ ਹਾਂ। ਅਪ੍ਰੈਲ ਦੇ ਵਿੱਚ ਪੀਚ, ਬਿੱਲ, ਬੇਰ, ਲਕਾਟ ਇਹ ਸਾਰੇ ਫਲ ਖਾ ਸਕਦੇ ਹਾਂ। ਮਈ ਦੇ ਵਿੱਚ ਆਪਾਂ ਪੀਚ, ਫਾਲਸਾ, ਬਿੱਲ। ਜੂਨ ਦੇ ਵਿੱਚ ਅੰਗੂਰ, ਸਪੋਟਾ, ਫਿੱਗ। ਜੁਲਾਈ ਦੇ ਵਿੱਚ ਬਾਰਾਮਾਸੀ ਨਿੰਬੂ, ਅਮਰੂਦ, ਅੰਬ, ਪੀਅਰ, ਜਾਮਣ। ਅਗਸਤ ਦੇ ਵਿੱਚ ਨਿੰਬੂ, ਅਨਾਰ। ਸਤੰਬਰ ਦੇ ਵਿੱਚ ਸਵੀਟ ਲੈਮਨ, ਕਰੌਂਦਾ ਤੇ ਪਪੀਤਾ। ਅਕਤੂਬਰ ਦੇ ਵਿੱਚ ਡੇਜੀ, ਗ੍ਰੇਪਫਰੂਟ, ਕਰੌਂਦਾ ਤੇ ਪਪੀਤਾ। ਨਵੰਬਰ ਵਿੱਚ ਗ੍ਰੇਪਫਰੂਟ, ਸਵੀਟ ਔਰੇਂਜ, ਬਾਰਾਮਾਸੀ ਲੈਮਨ, ਅਮਰੂਦ, ਆਮਲਾ। ਦਸੰਬਰ ਦੇ ਵਿੱਚ ਕਿੰਨੂ, ਡਬਲਯੂ ਮਰਕਟ, sweet lemon, grapefruit, sweet orange, ਬਾਰਾਮਾਸੀ ਨਿੰਬੂ, ਅਮਰੂਦ, ਆਮਲਾ। ਇਹ ਸਾਰੇ ਫਲ ਆਪਾਂ ਬਾਰਾਂ ਮਹੀਨੇ ਖਾ ਸਕਦੇ ਹਾਂ। ਇਸ ਫਰੂਟ ਮਾਡਲ ਦੇ ਵਿੱਚ ਪੀਏਯੂ ਇਹਨਾਂ ਕਿਸਮਾਂ ਦੀ ਸਿਫਾਰਸ਼ ਕਰਦੀ ਹੈ। ਆਮਲੇ ਦੇ ਵਿੱਚ ਨੀਲਮ, ਕੇਲੇ ਦੇ ਵਿੱਚ ਗ੍ਰੈਂਡ ਨਾਈਨ, ਅੰਗੂਰ ਦੇ ਵਿੱਚ ਪਰਲਟ, ਚਕੋਤਰੇ ਦੇ ਵਿੱਚ ਸਟਾਰ ਰੂਬੀ, ਅਮਰੂਦ ਦੇ ਵਿੱਚ ਸਵੇਤਾ, ਪੰਜਾਬ ਕਿਰਨ, ਪੰਜਾਬ ਸੇਬ ਅਮਰੂਦ, ਨਿੰਬੂ ਦੇ ਵਿੱਚ ਬਾਰਾਮਾਸੀ ਜਾਂ ਕਾਗਜੀ, ਲੀਚੀ ਦੇ ਵਿੱਚ ਦੇਹਰਾਦੂਨ, ਅੰਬ ਦੇ ਵਿੱਚ ਅਮਰਪਾਲੀ, ਲੁਕਾਟ ਦੇ ਵਿੱਚ ਗੋਲਡਨ ਯੈਲੋ, ਪਪੀਤੇ ਦੇ ਵਿੱਚ ਰੈੱਡ ਲੇਡੀ ਸੱਤ ਸੌ ਛਿਆਸੀ, ਆੜੂ ਦੇ ਵਿੱਚ ਸਾਨੇ ਪੰਜਾਬ, ਨਾਸਪਤੀ ਦੇ ਵਿੱਚ ਪੰਜਾਬ ਬਿਊਟੀ, ਅਲੂਚੇ ਦੇ ਵਿੱਚ ਸਤਲੁਜ ਪਰਪਲ ਅਤੇ ਕਾਲਾ ਅੰਬਰਸਰੀ, ਅਨਾਰ ਦੇ ਵਿੱਚ ਭਗਮਾ, ਚੀਕੂ ਦੇ ਵਿੱਚ ਕਾਲੀ ਪੱਤੀ, ਸਵੀਟ ਲੈਮਨ ਦੇ ਵਿੱਚ ਬਲੱਡ ਰੈੱਡ, ਬੇਰ ਦੇ ਵਿੱਚ ਸਨੌਰ ਟੂ, ਫਿੱਗ ਦੇ ਵਿੱਚ ਬਰਾਊਨ ਟਰਕੀ, ਬਿੱਲ ਦੀ ਕਿਸਮ ਕਾਗਜੀ। ਇਹ ਸਾਰੀਆਂ ਕਿਸਮਾਂ ਆਪਾਂ ਫਰੂਟ ਮਾਡਲ ਦੇ ਵਿੱਚ ਲਾ ਸਕਦੇ ਹਾਂ। ਹਵਾ ਅਤੇ ਧੁੱਪ ਬੂਟਿਆਂ ਨੂੰ ਜ਼ਰੂਰ ਲੱਗੇ, ਇਸ ਲਈ ਫਰੂਟ ਮਾਡਲ ਬਣਾਉਣ ਦੇ ਲਈ ਦਿਸ਼ਾ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਵੈਸਟ ਵਾਲੇ ਪਾਸੇ ਆਪਾਂ ਕਰੌਂਦਾ ਅਤੇ ਫਾਲਸਾ ਲਾ ਸਕਦੇ ਹਾਂ। ਸਾਊਥ ਵਾਲੇ ਪਾਸੇ ਕੇਲਾ ਤੇ ਪਪੀਤਾ ਲਾ ਸਕਦੇ ਹਾਂ। ਈਸਟ ਵਾਲੇ ਪਾਸੇ ਅੰਗੂਰ ਦੀਆਂ ਬੇਲਾਂ ਲਾ ਸਕਦੇ ਹਾਂ। ਨਾਰਥ ਵਾਲੇ ਪਾਸੇ ਮਿੱਠਾ ਜਾਂ ਗਲਗਲ ਲਾ ਸਕਦੇ ਹਾਂ। ਬਾਕੀ ਬੂਟੇ ਵਿਚਕਾਰ ਲਾਓ। ਜੇਕਰ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਸਕਰੀਨ ਦੇ ਉੱਪਰ ਪੂਰਾ ਨਕਸ਼ਾ ਦਿੱਤਾ ਗਿਆ ਹੈ, ਉਸ ਨੂੰ ਦੇਖ ਕੇ ਲਾ ਸਕਦੇ ਹੋ। ਇਸ ਮਾਡਲ ਨੂੰ ਆਪਾਂ ਇੱਕ ਸਾਲ ਦੇ ਵਿੱਚ ਪੂਰਾ ਕਰ ਸਕਦੇ ਹਾਂ, ਕਿਉਂਕਿ ਕੁਝ ਬੂਟੇ ਪੱਤਝੜੀ ਹਨ, ਉਹਨਾਂ ਨੂੰ ਆਪਾਂ ਜਨਵਰੀ ਫਰਵਰੀ ਦੇ ਵਿੱਚ ਹੀ ਲਾ ਸਕਦੇ ਹਾਂ। ਇਹ ਸਾਰੇ ਬੂਟੇ ਆਪਾਂ ਵਧੀਆ ਨਰਸਰੀਆਂ ਤੋਂ ਰੋਗ ਰਹਿਤ ਬੂਟੇ ਲੈ ਕੇ ਲਾਈਏ। ਜੇਕਰ ਬੂਟਿਆਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਆਪਾਂ ਜ਼ਹਿਰ ਮੁਕਤ ਢੰਗ ਦੇ ਨਾਲ ਹੱਲ ਕਰ ਸਕਦੇ ਹਾਂ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।